ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੇ ਘਰ ਦੇ ਵਿੱਚੋਂ ਤੁਰੰਤ ਹੀ ਇਹ ਚੀਜ਼ਾਂ ਨੂੰ ਹਟਾ ਦਿਓ। ਖਾਸ ਕਰਕੇ ਆਪਣੀ ਰਸੋਈ ਦੀਆਂ ਕੁਝ ਚੀਜ਼ਾਂ, ਆਪਣੇ ਬਾਥਰੂਮ ਦੇ ਵਿੱਚੋਂ, ਆਪਣੇ ਬੈੱਡਰੂਮ ਦੇ ਵਿੱਚੋਂ ਇਹ ਚੀਜ਼ਾਂ ਨੂੰ ਤੁਰੰਤ ਹੀ ਹਟਾ ਦਿਓ, ਕਿਉਂਕਿ ਇਹ ਚੀਜ਼ਾਂ ਆਪਣੇ ਘਰ ਦੇ ਦੁੱਖ ਦਲਿੱਦਰ ਦਾ ਕਾਰਨ ਬਣਦੀਆਂ ਹਨ। ਤਾਂ ਫਿਰ ਇਹ ਚੀਜ਼ਾਂ ਕਿਹੜੀਆਂ ਨੇ ਤੇ ਕਿੰਜ ਸਾਡੇ ਘਰ ਦੇ ਵਿੱਚ ਨੁਕਸਾਨਦਾਇਕ ਹਨ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਰਾਂਗੇ। ਸਾਧ ਸੰਗਤ ਜੀ, ਆਪ ਸਭ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਵੀ ਗੱਲਬਾਤ ਕਰਨ ਜਾ ਰਹੇ ਹਾਂ, ਜਿਨ੍ਹਾਂ ਬਾਰੇ ਗੱਲ ਕਰਨ ਜਾ ਰਹੇ ਹਾਂ, ਇਹਨਾਂ ਨੂੰ ਹਟਾਉਣ ਦੇ ਪਿੱਛੇ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਨਹੀਂ ਆ। ਇੱਕ ਕਾਰਨ ਉਹ ਵਿਸਤਾਰ ਦੇ ਨਾਲ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ ਜੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਇਹਨਾਂ ਚੀਜ਼ਾਂ ਦੇ ਬਾਰੇ ਉਹਨਾਂ ਦੇ ਵੀ ਮਨ ਦੇ ਵਿੱਚੋਂ ਭੁਲੇਖਾ ਨਿਕਲ ਜਾਵੇ। ਤੇ ਜੇਕਰ ਤੁਸੀਂ ਉਸ ਪਰਮਪਿਤਾ ਪਰਮਾਤਮਾ ਜੀ ਨੂੰ ਮੰਨਦੇ ਹੋ, ਉਹਨਾਂ ਦੇ ਵਿੱਚ ਸ਼ਰਧਾ ਵਿਸ਼ਵਾਸ ਰੱਖਦੇ ਹੋ, ਤਾਂ ਫਿਰ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਜ਼ਰੂਰ ਆਉਣਾ। ਤਾਂ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਉਹਨਾਂ ਚੀਜ਼ਾਂ ਦੇ ਬਾਰੇ ਜੋ ਸਾਨੂੰ ਆਪਣੇ ਘਰ ਦੇ ਵਿੱਚੋਂ, ਰਸੋਈ ਦੇ ਵਿੱਚੋਂ ਤੇ ਆਪਣੇ ਬੈੱਡਰੂਮ ਦੇ ਵਿੱਚੋਂ ਅਤੇ ਆਪਣੇ ਬਾਥਰੂਮ ਦੇ ਵਿੱਚੋਂ ਤੁਰੰਤ ਹੀ ਹਟਾ ਦੇਣੀਆਂ ਚਾਹੀਦੀਆਂ ਨੇ। ਤਾਂ ਪਹਿਲੀ ਚੀਜ਼ ਆ ਕੁਝ ਤਸਵੀਰਾਂ, ਜਿਨ੍ਹਾਂ ਤਸਵੀਰਾਂ ਨੂੰ ਦੇਖ ਕੇ ਸਾਡਾ ਮਨ ਦੁਖੀ ਹੋ ਜਾਂਦਾ ਹੈ, ਜਿਨ੍ਹਾਂ ਤਸਵੀਰਾਂ ਨੂੰ ਦੇਖ ਕੇ ਸਾਡਾ ਮਨ ਅਸ਼ਾਂਤ ਹੁੰਦਾ ਹੈ, ਸਾਡੇ ਮਨ ਤੇ ਨੈਗੇਟਿਵ ਪ੍ਰਭਾਵ ਪੈਂਦੇ ਹਨ। ਅਜਿਹੀਆਂ ਤਸਵੀਰਾਂ ਨੂੰ ਤੁਰੰਤ ਹੀ ਆਪਣੇ ਬੈੱਡਰੂਮ ਦੇ ਵਿੱਚੋਂ, ਆਪਣੇ ਘਰ ਦੇ ਵਿੱਚੋਂ ਹਟਾ ਦਿਓ। ਜਿਵੇਂ ਕਈ ਵਾਰ ਸਾਡੇ ਘਰ ਦਾ ਕੋਈ ਜੀ ਅਕਾਲ ਚਲਾਣਾ ਕਰ ਗਿਆ ਹੋਵੇ, ਤਾਂ ਕਈਆਂ ਨੇ ਉਹ ਤਸਵੀਰਾਂ ਘਰ ਦੇ ਉਸ ਕੋਨੇ ਤੇ ਲਾਈਆਂ ਹੁੰਦੀਆਂ ਜਿੱਥੇ ਸਾਡੀ ਤੁਰਦਿਆਂ ਫਿਰਦਿਆਂ ਨਿਗਾਹ ਪੈਂਦੀ ਰਹਿੰਦੀ ਹੈ। ਸਾਡਾ ਮਨ ਉਹਨੂੰ ਯਾਦ ਕਰਕੇ ਦੁਖੀ ਹੁੰਦਾ ਹੈ, ਸਾਡਾ ਮਨ ਪਰੇਸ਼ਾਨ ਹੋ ਜਾਂਦਾ ਹੈ। ਤਾਂ ਸਾਨੂੰ ਇੱਕ ਗੱਲ ਦਾ ਵਾਰ-ਵਾਰ ਸਮਝਾਈ ਜਾਂਦੀ ਹੈ ਕਿ ਸਵੇਰੇ ਸਵੇਰ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਪੋਜ਼ਿਟਿਵ ਐਨਰਜੀ ਦੇ ਨਾਲ ਕਰਨੀ ਚਾਹੀਦੀ ਹੈ, ਖੁਸ਼-ਖੁਸ਼ ਰਹਿ ਕੇ ਕਰਨੀ ਚਾਹੀਦੀ ਆ, ਕਿਉਂਕਿ ਸਵੇਰੇ ਸਵੇਰ ਜੋ ਵੀ ਵਿਚਾਰ ਸਾਡੇ ਮਨ ਦੇ ਵਿੱਚ ਆ ਗਿਆ ਤੇ ਉਸ ਦਾ ਸਵੇਰੇ ਦੇਖਦੇ ਆ, ਉਹਦਾ ਪ੍ਰਭਾਵ ਪੂਰਾ ਦਿਨ ਹੀ ਸਾਡੇ ਮਨ ਤੇ ਬਣਿਆ ਰਹਿੰਦਾ ਆ। ਤਾਂ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਐਸੀ ਤਸਵੀਰ ਜ਼ਰੂਰੀ ਨਹੀਂ ਵੀ ਕੋਈ ਜੀ ਅਕਾਲ ਚਲਾਣਾ ਕਰ ਗਏ ਆ, ਉਹਨਾਂ ਦੀਆਂ ਤਸਵੀਰਾਂ ਦੀ ਗੱਲ ਕਰ ਰਹੇ ਆ। ਜੇ ਕੋਈ ਵੀ ਐਸੀ ਤਸਵੀਰ ਆ ਜਿਹਨੂੰ ਦੇਖ ਕੇ ਮਨ ਅਸ਼ਾਂਤ ਹੁੰਦਾ ਹੋਵੇ, ਜਿਵੇਂ ਕਈ ਵਾਰ ਕਈ ਲੋਕ ਆਪਣੇ ਘਰ ਦੇ ਵਿੱਚ ਬੜੀਆਂ ਡਰਾਉਣੀਆਂ ਭਿਆਨਕ ਤਸਵੀਰਾਂ ਲਗਾ ਲੈਂਦੇ ਆ, ਅਜੀਬੋ ਗਰੀਬ ਤਰ੍ਹਾਂ ਦੀਆਂ ਤਸਵੀਰਾਂ ਆਪਣੇ ਘਰ ਦੇ ਵਿੱਚ ਲਗਾ ਲੈਂਦੇ ਨੇ, ਜਿਨ੍ਹਾਂ ਨੂੰ ਦੇਖ ਕੇ ਸਾਡਾ ਮਨ ਭਟਕਦਾ ਹੈ, ਪਰੇਸ਼ਾਨ ਹੁੰਦਾ ਹੈ। ਉਹ ਸਾਨੂੰ ਬਾਹਰੀ ਰੂਪ ਦੇ ਵਿੱਚ ਨਹੀਂ ਦਿਸਦਾ, ਪਰ ਅੰਦਰੋਂ ਅੰਦਰੀ ਇਹ ਚੀਜ਼ਾਂ ਬਹੁਤ ਨੁਕਸਾਨ ਕਰਦੀਆਂ ਨੇ, ਸਾਡੇ ਮਨ ਦੇ ਉੱਤੇ ਨੈਗੇਟਿਵ ਪ੍ਰਭਾਵ ਪਾਉਂਦੀਆਂ ਨੇ। ਜੇ ਜ਼ਿੰਦਗੀ ਵਿੱਚ ਖੁਸ਼ ਰਹਿਣਾ ਹੈ, ਕਾਮਯਾਬ ਹੋਣਾ ਹੈ, ਆਪਣੇ ਆਪ ਨੂੰ ਪੋਜ਼ਿਟਿਵ ਐਨਰਜੀ ਦੇ ਨਾਲ ਭਰ ਕੇ ਰੱਖਣਾ ਪੈਣਾ ਹੈ। ਤੇ ਖਾਸ ਕਰਕੇ ਸਾਧ ਸੰਗਤ ਜੀ, ਸਵੇਰੇ ਸਵੇਰ ਦਾ ਜਿਹੜਾ ਸਮਾਂ ਹੈ ਨਾ, ਉਹ ਸਾਡੇ ਲਈ ਬਹੁਤ ਪਾਵਰਫੁਲ ਸਮਾਂ ਹੁੰਦਾ ਹੈ। ਜਿਵੇਂ ਦਿਨ ਦੀ ਸ਼ੁਰੂਆਤ ਹੋਵੇਗੀ, ਉਦਾਂ ਦਾ ਹੀ ਪੂਰਾ ਦਿਨ ਬੀਤੇਗਾ। ਤਾਂ ਇਸ ਲਈ ਜੇ ਤੁਹਾਡੇ ਘਰ ਦੇ ਵਿੱਚ ਕੋਈ ਵੀ ਐਸੀਆਂ ਤਸਵੀਰਾਂ ਨੇ ਜੋ ਤੁਹਾਡੇ ਮਨ ਨੂੰ ਦੁਖੀ ਕਰਦੀਆਂ ਨੇ, ਮਨ ਤੇ ਨੈਗੇਟਿਵ ਪ੍ਰਭਾਵ ਪਾਉਂਦੀਆਂ ਨੇ, ਉਹਨਾਂ ਨੂੰ ਤੁਰੰਤ ਹੀ ਹਟਾ ਦਿਓ। ਪਰ ਜਿਹੜੀਆਂ ਤਸਵੀਰਾਂ ਨੂੰ ਦੇਖ ਕੇ ਤੁਹਾਡਾ ਮਨ ਖੁਸ਼ ਹੁੰਦਾ ਹੈ, ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਹੈ, ਅਜਿਹੀਆਂ ਤਸਵੀਰਾਂ ਆਪਣੇ ਘਰ ਦੇ ਵਿੱਚ ਜ਼ਰੂਰ ਲਗਾਉਣੀਆਂ ਚਾਹੀਦੀਆਂ ਨੇ। ਉਹਨਾਂ ਦੇ ਸਵੇਰੇ ਸਵੇਰ ਦਰਸ਼ਨ ਵੀ ਕਰਨੇ ਚਾਹੀਦੇ ਆ, ਤਾਂ ਜੋ ਸਾਡਾ ਮਨ ਖੁਸ਼ ਹੋਵੇ, ਸਾਡੇ ਮਨ ਨੂੰ ਸਵੇਰੇ ਸਵੇਰ ਕੋਈ ਚੰਗੀ ਸਿੱਖਿਆ ਮਿਲੇ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜਿਹੋ ਜਿਹੇ ਵਿਚਾਰ ਅਸੀਂ ਆਪਣੇ ਮਨ ਦੇ ਵਿੱਚ ਭਰਦੇ ਹਾਂ, ਉਦਾਂ ਦੀ ਸੋਚ ਸਾਡੇ ਮਨ ਦੇ ਵਿੱਚ ਬਣਦੀ ਆ, ਤੇ ਜਿਵੇਂ ਦੀ ਸੋਚ ਸਾਡੇ ਮਨ ਦੇ ਵਿੱਚ ਚੱਲਦੀ ਰਹਿੰਦੀ ਆ, ਉਦਾਂ ਦੇ ਅਸੀਂ ਬਣ ਜਾਂਦੇ ਆ। ਸੋ ਸਾਧ ਸੰਗਤ ਜੀ, ਸਵੇਰੇ ਸਵੇਰ ਦੇ ਨਾਲ ਆਪਣੇ ਆਪ ਨੂੰ ਪੋਜ਼ਿਟਿਵ ਐਨਰਜੀ ਦੇ ਨਾਲ ਭਰਨਾ ਹੈ। ਦੂਸਰੀ ਗੱਲ, ਜਿਵੇਂ ਟੁੱਟਿਆ ਹੋਇਆ ਫਰਨੀਚਰ, ਟੁੱਟੇ ਹੋਏ ਬਰਤਨ, ਇਹਨਾਂ ਚੀਜ਼ਾਂ ਦੀ ਜਾਂ ਤਾਂ ਮੁਰੰਮਤ ਕਰਾ ਲੈਣੀ ਚਾਹੀਦੀ ਆ ਜਾਂ ਫਿਰ ਇਹਨਾਂ ਨੂੰ ਹਟਾ ਦਿਓ, ਕਿਉਂਕਿ ਇਹ ਚੀਜ਼ਾਂ ਵੀ ਦੇਖਣ ਨੂੰ ਚੰਗੀਆਂ ਨਹੀਂ ਲੱਗਦੀਆਂ। ਤੇ ਦੂਸਰੀ ਗੱਲ ਸਾਧ ਸੰਗਤ ਜੀ, ਕਈ ਵਾਰ ਇਹ ਟੁੱਟੀਆਂ ਫੁੱਟੀਆਂ ਚੀਜ਼ਾਂ ਤੋਂ ਸਾਡੇ ਸਰੀਰ ਨੂੰ ਵੀ ਨੁਕਸਾਨ ਹੋ ਜਾਂਦਾ ਹੈ। ਸਾਡੇ ਸਰੀਰ ਦੇ ਕਿਸੇ ਵੀ ਹਿੱਸੇ ਤੇ ਵੱਜ ਸਕਦੀ ਆ, ਸਾਡੇ ਕੋਈ ਜ਼ਿਆਦਾ ਸੱਟ ਲੱਗ ਸਕਦੀ ਆ। ਤਾਂ ਰਸੋਈ ਦੇ ਵਿੱਚ ਜਿਵੇਂ ਕਈ ਵਾਰ ਟੁੱਟੇ ਹੋਏ ਬਰਤਨ ਹੁੰਦੇ ਆ, ਰਸੋਈ ਦੇ ਵਿੱਚ ਆਪਾਂ ਡਸਟਬਿਨ ਦਾ ਵੀ ਖਾਸ ਧਿਆਨ ਰੱਖਣਾ ਹੈ। ਡਸਟਬਿਨ ਵੀ ਰਸੋਈ ਦੇ ਵਿੱਚ ਹਮੇਸ਼ਾ ਢੱਕਣ ਵਾਲਾ ਹੀ ਹੋਵੇ, ਕਦੇ ਵੀ ਖੁੱਲੇ ਮੂੰਹ ਵਾਲਾ ਡਸਟਬਿਨ ਨਾ ਵਰਤੋ, ਕਿਉਂਕਿ ਡਸਟਬਿਨ ਦੇ ਵਿੱਚ ਅਸੀਂ ਸਾਰਾ ਦਿਨ ਕੂੜਾ ਕਰਕਟ ਪਾਉਂਦੇ ਰਹਿੰਦੇ ਹਾਂ। ਡਸਟਬਿਨ ਵੀ ਖੁੱਲੇ ਮੂੰਹ ਵਾਲਾ ਨਾ ਵਰਤੋ, ਕਿਉਂਕਿ ਡਸਟਬਿਨ ਦੇ ਵਿੱਚ ਅਸੀਂ ਸਾਰਾ ਦਿਨ ਕੂੜਾ ਕਰਕਟ ਪਾਉਂਦੇ ਰਹਿੰਦੇ ਹਾਂ, ਤਾਂ ਫਿਰ ਉਹ ਡਸਟਬਿਨ ਦੇ ਵਿੱਚ ਕਈ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੋ ਜਾਂਦੇ ਆ, ਜੋ ਸਾਨੂੰ ਖੁੱਲੀਆਂ ਅੱਖਾਂ ਦੇ ਨਾਲ ਨਹੀਂ ਦਿਖਾਈ ਦਿੰਦੇ, ਪਰ ਸਾਡੀਆਂ ਖਾਣ ਵਾਲੀਆਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਦਿੰਦੇ ਨੇ। ਇਸ ਕਰਕੇ ਘਰ ਦੇ ਵਿੱਚ ਜੋ ਵੀ ਡਸਟਬਿਨ ਆ, ਭਾਵੇਂ ਰਸੋਈ ਵਿੱਚ ਆ ਤੇ ਭਾਵੇਂ ਬਾਹਰ ਆ, ਉਹ ਹਮੇਸ਼ਾ ਢੱਕਣ ਵਾਲਾ ਹੀ ਰੱਖੋ।
ਆਪ ਸਫਾਈ ਕਰਦੇ ਸਮੇਂ ਇਹ ਧਿਆਨ ਰੱਖੋ ਵੀ ਡਸਟਬਿਨ ਭਰਿਆ ਹੋਇਆ ਹੈ ਤਾਂ ਰਾਤ ਨੂੰ ਰਸੋਈ ਦੇ ਵਿੱਚ ਨਹੀਂ ਰਹਿਣਾ ਚਾਹੀਦਾ, ਉਹਨੂੰ ਤੁਰੰਤ ਬਾਹਰ ਕੱਢ ਦਿਓ। ਬਾਕੀ ਰਸੋਈ ਦੀਆਂ ਜਿੰਨੀਆਂ ਹੀ ਆਪੋ ਆਪਣੀ ਜਗ੍ਹਾ ਤੇ ਚੀਜ਼ਾਂ ਪਈਆਂ ਹੋਣਗੀਆਂ, ਓਨਾ ਹੀ ਘਰ ਦੀ ਸੁਆਣੀ ਦੇ ਮਨ ਨੂੰ ਖੁਸ਼ੀ ਮਿਲਦੀ ਆ। ਖਿੰਡੀਆਂ ਹੋਈਆਂ ਚੀਜ਼ਾਂ ਨੂੰ ਦੇਖ ਕੇ ਕਿਸੇ ਦਾ ਮਨ ਖੁਸ਼ ਨਹੀਂ ਹੁੰਦਾ। ਤਾਂ ਘਰ ਦੀਆਂ ਸਾਰੀਆਂ ਚੀਜ਼ਾਂ ਆਪੋ ਆਪਣੀ ਥਾਂ ਤੇ ਹੋਣੀਆਂ ਚਾਹੀਦੀਆਂ ਨੇ, ਸਾਫ਼ ਸੁਥਰੀਆਂ ਹੋਣੀਆਂ ਚਾਹੀਦੀਆਂ ਨੇ। ਖਾਸ ਕਰਕੇ ਰਸੋਈ ਦੇ ਵਿੱਚ ਸੁਚਮਤਾ, ਸਾਵਧਾਨੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਘਰ ਦੀ ਰਸੋਈ ਵਿੱਚ ਸਾਡੇ ਲਈ ਭੋਜਨ ਤਿਆਰ ਕੀਤਾ ਜਾਂਦਾ ਹੈ। ਅਜਿਹੇ ਭੋਜਨ ਨੂੰ ਅਸੀਂ ਸਾਵਧਾਨੀ ਦੇ ਨਾਲ ਬਣਾਵਾਂਗੇ, ਸੁਚਮਤਾ ਦੇ ਨਾਲ ਬਣਾਵਾਂਗੇ, ਵਧੀਆ ਤਰੀਕੇ ਦੇ ਨਾਲ ਬਣਾਵਾਂਗੇ ਤਾਂ ਫਿਰ ਉਹ ਭੋਜਨ ਸਾਡੇ ਸਰੀਰ ਨੂੰ ਊਰਜਾ, ਐਨਰਜੀ, ਤਾਕਤ ਦੇਵੇਗਾ। ਉਸੇ ਤਰ੍ਹਾਂ ਸਾਡੇ ਬਾਥਰੂਮ ਦੇ ਵਿੱਚ ਗਿੱਲੇ ਤੌਲੀਏ ਦੀ ਵਰਤੋਂ ਕਦੇ ਨਾ ਕਰੋ ਤੇ ਹਰ ਇੱਕ ਜੀਅ ਦਾ ਤੌਲੀਆ ਵੱਖ-ਵੱਖ ਹੋਣਾ ਚਾਹੀਦਾ ਹੈ। ਤੌਲੀਏ ਦੇ ਰਾਹੀਂ ਵੀ ਬਹੁਤ ਜ਼ਿਆਦਾ ਬਿਮਾਰੀਆਂ ਫੈਲਦੀਆਂ ਨੇ। ਆਪਣੇ ਬਾਥਰੂਮ ਦੇ ਵਿੱਚ ਵੀ ਸਾਰੀਆਂ ਚੀਜ਼ਾਂ ਥਾਂ-ਥਾਈਂ ਪਈਆਂ ਹੋਣੀਆਂ ਚਾਹੀਦੀਆਂ ਨੇ। ਉਸ ਤੋਂ ਬਾਅਦ ਗੱਲ ਕਰਦੇ ਹਾਂ ਰੁਮਾਲ ਬਾਰੇ। ਕਹਿੰਦੇ ਕਦੇ ਵੀ ਕਿਸੇ ਦਾ ਰੁਮਾਲ ਨਹੀਂ ਵਰਤਣਾ ਚਾਹੀਦਾ। ਰੁਮਾਲ ਛੱਡੋ, ਕਦੇ ਵੀ ਕੋਈ ਵੀ ਪਹਿਨਿਆ ਹੋਇਆ ਕੱਪੜਾ, ਖਾਸ ਕਰਕੇ ਜੇਕਰ ਕਿਸੇ ਨੂੰ ਚਮੜੀ ਦਾ ਕੋਈ ਰੋਗ ਹੈ, ਉਹਦਾ ਕੱਪੜਾ, ਉਹਦੀ ਕੋਈ ਚੀਜ਼ ਨਾ ਵਰਤੋ, ਕਿਉਂਕਿ ਅੱਜ ਕੱਲ੍ਹ ਨਾ ਬਿਮਾਰੀਆਂ ਵੈਸੇ ਹੀ ਬਹੁਤ ਫੈਲ ਰਹੀਆਂ ਨੇ। ਜਿੰਨੀ ਸਾਵਧਾਨੀ ਰੱਖਾਂਗੇ ਓਨੇ ਹੀ ਬਚੇ ਰਵਾਂਗੇ। ਜੇ ਕਿਸੇ ਦੀ ਕੋਈ ਵੀ ਚੀਜ਼ ਵਰਤਣੀ ਆ, ਜਿਵੇਂ ਕਿਸੇ ਦਾ ਕੱਪੜਾ ਪਹਿਨਣਾ ਆ, ਤਾਂ ਉਹ ਕੱਪੜੇ ਨੂੰ ਪਹਿਲਾਂ ਆਪਣੇ ਹੱਥੀਂ ਚੰਗੀ ਤਰ੍ਹਾਂ ਧੋ ਲਓ, ਧੁੱਪ ਦੇ ਵਿੱਚ ਸੁਕਾ ਲਓ ਤੇ ਫਿਰ ਉਹਨੂੰ ਪ੍ਰੈਸ ਕਰੋ ਤੇ ਫਿਰ ਪਹਿਨੋ। ਜੇਕਰ ਉਹਨੂੰ ਚਮੜੀ ਦਾ ਰੋਗ ਹੈ ਤਾਂ ਫਿਰ ਅਜਿਹੇ ਇਨਸਾਨ ਦਾ ਕੋਈ ਕੱਪੜਾ ਨਾ ਵਰਤੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਰੁਮਾਲ ਦੀ ਗੱਲ ਕੀਤੀ ਆ। ਕਿਸੇ ਦੇ ਵਰਤੇ ਹੋਏ ਰੁਮਾਲ ਦੇ ਨਾਲ ਬਹੁਤ ਬਿਮਾਰੀਆਂ ਫੈਲ ਸਕਦੀਆਂ ਨੇ। ਇਹ ਜਿੰਨੇ ਵਾਇਰਸ ਆ ਨਾ, ਇਹ ਕੰਨਾਂ ਰਾਹੀਂ, ਅੱਖਾਂ ਰਾਹੀਂ ਤਾਂ ਸਾਨੂੰ ਪ੍ਰਭਾਵਿਤ ਕਰਦੇ ਨੇ। ਸੋ ਇਸ ਕਰਕੇ ਰੁਮਾਲ ਆਪੋ ਆਪਣਾ ਹੋਵੇ, ਤੌਲੀਆ ਆਪੋ ਆਪਣਾ ਹੋਵੇ। ਸੋ ਆਸ ਕਰਦੇ ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਇਹ ਵਿਸ਼ਾ ਤੁਹਾਨੂੰ ਸਮਝ ਆ ਗਿਆ ਹੋਵੇਗਾ। ਇਹ ਜੋ ਚੀਜ਼ਾਂ ਬਾਰੇ ਆਪਾਂ ਗੱਲ ਕੀਤੀ ਹੈ ਨਾ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਚੀਜ਼ਾਂ ਸਾਡੇ ਮਨ ਨੂੰ ਪ੍ਰਭਾਵਿਤ ਕਰਦੀਆਂ ਨੇ। ਕੁਝ ਚੀਜ਼ਾਂ ਨੇ ਜੋ ਸਾਡੇ ਤਨ ਨੂੰ ਪ੍ਰਭਾਵਿਤ ਕਰਦੀਆਂ ਨੇ, ਬਾਕੀ ਇਹਨਾਂ ਦੇ ਪਿੱਛੇ ਕੋਈ ਵਹਿਮ ਭਰਮ ਨਹੀਂ ਹੈ। ਵਹਿਮਾਂ ਭਰਮਾਂ ਤੋਂ ਹਮੇਸ਼ਾ ਦੂਰ ਰਹਿਣਾ ਹੈ। ਆਪਣੇ ਘਰ ਦੇ ਵਿੱਚ ਖਾਸ ਕਰਕੇ ਆਪਣੇ ਬੱਚਿਆਂ ਦੇ ਕੋਲ ਕਦੇ ਵੀ ਕੋਈ ਵਹਿਮ ਭਰਮ ਵਾਲੀ ਗੱਲ ਨਾ ਕਰੋ, ਕਿਉਂਕਿ ਜਦੋਂ ਅਸੀਂ ਇੱਦਾਂ ਦੀਆਂ ਵਹਿਮਾਂ ਭਰਮਾਂ ਵਾਲੀਆਂ ਗੱਲਾਂ ਕਰਦੇ ਹਾਂ ਕਿ ਸਾਨੂੰ ਨਜ਼ਰ ਲੱਗ ਗਈ, ਸਾਨੂੰ ਕਿਸੇ ਨੇ ਕੁਝ ਕਰ ਦਿੱਤਾ, ਤਾਂ ਅਸੀਂ ਜਾਣੇ ਅਣਜਾਣੇ ਦੇ ਵਿੱਚ ਆਪਣੇ ਤਾਂ ਮਨ ਨੂੰ ਕਮਜ਼ੋਰ ਕਰ ਹੀ ਰਹੇ ਹਾਂ, ਆਪਣੇ ਬੱਚਿਆਂ ਦੇ ਮਨ ਨੂੰ ਵੀ ਕਮਜ਼ੋਰ ਕਰਦੇ ਹਾਂ, ਆਪਣੇ ਬੱਚਿਆਂ ਨੂੰ ਲਾਪਰਵਾਹ, ਗੈਰ ਜ਼ਿੰਮੇਵਾਰ ਬਣਾਉਂਦੇ ਹਾਂ।
ਜਦੋਂ ਇਦਾਂ ਦੀਆਂ ਗੱਲਾਂ ਆਪਾਂ ਮਨ ਦੇ ਵਿੱਚ ਭਰ ਦਵਾਂਗੇ ਨਾ, ਕਿ ਨਜ਼ਰ ਵੀ ਲੱਗ ਜਾਂਦੀ ਆ, ਲੋਕ ਕੰਮਾਂ ਨੂੰ ਕੁਝ ਕਰ ਵੀ ਦਿੰਦੇ ਆ, ਤੇ ਫਿਰ ਬੱਚਾ ਗਲਤੀ ਕਰਕੇ ਉਸ ਗਲਤੀ ਨੂੰ ਸਵੀਕਾਰ ਨਹੀਂ ਕਰੇਗਾ, ਉਹਨੂੰ ਸਦਾ ਰਹੇਗਾ ਨਹੀਂ। ਇਹ ਚੀਜ਼ਾਂ ਸੁਣਨ ਨੂੰ ਭਾਵੇਂ ਛੋਟੀਆਂ ਲੱਗਦੀਆਂ ਨੇ, ਪਰ ਇਹਨਾਂ ਚੀਜ਼ਾਂ ਦਾ, ਗੱਲਾਂ ਦਾ ਸਾਡੇ ਬੱਚਿਆਂ ਦੇ ਮਨ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਘਰ ਵਿੱਚੋਂ ਕੋਈ ਬਾਹਰੋਂ ਆ ਕੇ ਵੀ ਇਦਾਂ ਦੀ ਗੱਲ ਕਰਦਾ ਹੈ ਤਾਂ ਉਹਨੂੰ ਵੀ ਚੁੱਪ ਕਰਾ ਲਓ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਸਾਡਾ ਆਪਣੇ ਪਰਮ ਪਿਤਾ ਪਰਮਾਤਮਾ ਦੇ ਉੱਤੇ ਪੂਰਾ ਭਰੋਸਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੇ ਆ ਤੇ ਇਹ ਗੱਲਾਂ ਬਿਲਕੁਲ ਸੱਚ ਆ। ਜੇ ਅਸੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੇ ਆ ਨਾ, ਪਰਮ ਪਿਤਾ ਪਰਮਾਤਮਾ ਜੀ ਦੇ ਲੜ ਲੱਗੇ ਆ, ਤਾਂ ਸਾਡਾ ਪਰਮਾਤਮਾ ਤੇ ਭਰੋਸਾ ਹੈ, ਤਾਂ ਫਿਰ ਪਰਮ ਪਿਤਾ ਪਰਮਾਤਮਾ ਜੀ ਭਰੋਸੇ ਵਾਲਿਆਂ ਦੀ ਹਰ ਥਾਂ ਤੇ ਰੱਖਿਆ ਕਰਦੇ ਨੇ। ਸਵੇਰੇ ਉੱਠੋ, ਉੱਠ ਕੇ ਪਹਿਲਾਂ ਪਰਮਾਤਮਾ ਦਾ ਨਾਮ ਜਪੋ, ਜਿਸ ਵੀ ਧਰਮ ਦੇ ਵਿੱਚ ਹੋ ਉਸ ਪਰਮਾਤਮਾ ਨੂੰ ਯਾਦ ਕਰਕੇ ਉਸ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ ਕਿ ਸਭ ਤੋਂ ਵਧੀਆ ਤਰੀਕਾ ਹੈ ਆਪਣੇ ਦਿਨ ਦੀ ਸ਼ੁਰੂਆਤ ਕਰਨ ਦਾ। ਸਵੇਰੇ ਸਵੇਰ ਤੁਸੀਂ ਆਪਣੇ ਆਪ ਨੂੰ ਪੋਜ਼ਿਟਿਵ ਐਨਰਜੀ ਦੇ ਨਾਲ ਭਰ ਲਓਗੇ। ਜਦੋਂ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ ਨਾ, ਉਦੋਂ ਸਾਨੂੰ ਇੱਕ ਊਰਜਾ, ਇੱਕ ਐਨਰਜੀ, ਪੋਜ਼ਿਟਿਵ ਐਨਰਜੀ ਮਿਲਦੀ ਆ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਹੈ, ਤੰਦਰੁਸਤ ਰਹਿਣਾ ਹੈ, ਤਰੱਕੀ ਕਰਨੀ ਆ, ਤਾਂ ਸਾਡਾ ਮਨ ਅਤੇ ਤਨ ਦੋਵੇਂ ਤੰਦਰੁਸਤ, ਨਵੇਂ ਨਰੋਏ ਹੋਣੇ ਜ਼ਰੂਰੀ ਨੇ। ਜੇ ਮਨ ਖੁਸ਼ ਹੋਵੇਗਾ ਤਾਂ ਤਨ ਵੀ ਤੰਦਰੁਸਤ ਰਹੇਗਾ, ਤਨ ਤੰਦਰੁਸਤ ਰਹੇਗਾ ਤਾਂ ਅਸੀਂ ਆਪਣੇ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਸਹੀ ਸਮੇਂ ਤੇ ਕਰ ਲਵਾਂਗੇ। ਜੋ ਕੰਮ ਅਸੀਂ ਮਨ ਲਗਾ ਕੇ ਚਾਅ ਨਾਲ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਕਰਦੇ ਹਾਂ, ਉਹਨਾਂ ਦੇ ਵਿੱਚ ਹੀ ਸਾਨੂੰ ਸਫਲਤਾ ਜ਼ਰੂਰ ਮਿਲਦੀ ਆ। ਪਰ ਜਿਹੜੇ ਕੰਮਾਂ ਨੂੰ ਅਸੀਂ ਬੁੱਝੇ ਹੋਏ ਮਨ ਦੇ ਨਾਲ ਕਰਦੇ ਹਾਂ, ਮਨ ਮਾਰ ਕੇ ਕਰਦੇ ਹਾਂ, ਉਹ ਕੰਮਾਂ ਦੇ ਵਿੱਚ ਕੋਈ ਨਾ ਕੋਈ ਗੜਬੜ ਜ਼ਰੂਰ ਹੁੰਦੀ ਆ। ਆਪਣੇ ਮਨ ਨੂੰ ਹਮੇਸ਼ਾ ਖੁਸ਼, ਪੋਜ਼ਿਟਿਵ ਐਨਰਜੀ ਦੇ ਨਾਲ ਭਰ ਕੇ ਰੱਖਣਾ ਹੈ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜੇ ਮਨ ਦੁਖੀ ਰਿਹਾ, ਮਨ ਦੇ ਵਿੱਚ ਬੋਝ, ਚਿੰਤਾਵਾਂ ਹੋਈਆਂ, ਤਾਂ ਤਨ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਣਗੀਆਂ। ਜੇਕਰ ਬਿਮਾਰੀ ਆ ਗਈ ਤਾਂ ਗਰੀਬੀ ਨੇ ਤਾਂ ਆਪਣੇ ਆਪ ਹੀ ਆ ਜਾਣਾ ਹੈ। ਸੋ ਗੁਰਮੁਖ ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਅੱਗੇ ਵੀ ਹੋਰ ਭੈਣ ਭਰਾਵਾਂ ਤੱਕ ਸ਼ੇਅਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।